ਹਾਂਜੀ, ਅੱਜ ਅਸੀਂ ਅ, ਸੁਤੰਤਰ ਭਵਨ ਜਲਾਲਾਬਾਦ ਵਿਖੇ ਨਰੇਗਾ ਯੂਨੀਅਨ ਦੀ ਮੀਟਿੰਗ ਕਰ ਰਹੇ ਹਾਂ। ਉਹ ਮੀਟਿੰਗ ਜੋ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਤਿੰਨਾਂ ਬਲਾਕਾਂ ਦੇ ਵਿੱਚ ਸਮੱਸਿਆ ਆ ਰਹੀਆਂ ਨੇ, ਖਾਸ ਕਰਕੇ ਜਿਵੇਂ ਸਾਡਾ ਫਾਜ਼ਿਲਕਾ ਬਲਾਕ ਏ, ਪਿੰਡ ਨੌਲਾਂ ਦਾ ਜਿਹੜਾ ਮਸਟਰੋਲ ਹੈ ਉਹਨੂੰ ਜ਼ੀਰੋ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਇੱਕ ਪਿੰਡ ਹਸਤਾ ਕਲਾਂ ਦਾ ਜਿਹੜਾ ਮਸਟਰੋਲ ਤਿੰਨ ਦਿਨਾਂ ਦਾ ਨਿਕਲਾ ਹੈ, ਪਰ ਉੱਥੋਂ ਦਾ ਜਈ ਜਿਹੜਾ ਹੈਗਾ ਅਜੇ ਸਿੰਘ, ਉਹਦੇ ਵੱਲੋਂ ਇੱਕ ਦਿਨ ਵੀ ਜਿਹੜਾ ਉਹ ਪਿੰਡ ਨੂੰ ਅ, ਮਸਟਰੋਲ ਤੇ ਅ, ਹਾਜ਼ਰੀਆਂ ਵੀ ਨਹੀਂ ਲਾਈਆਂ ਗਈਆਂ ਤੇ ਨਾ ਹੀ ਦੱਸਿਆ ਗਿਆ। ਇਸ ਤਰ੍ਹਾਂ ਤੇਜਾ ਰਵੇਲਾ ਦੇ ਵਿੱਚ ਜਿਹੜਾ ਕੰਮ ਨਿਕਲਿਆ ਹੈ, ਤਾਂ ਤੇਜਾ ਰਵੇਲਾ ਦੇ ਵਿੱਚ ਜਿਹੜੇ ਨੇ ਉੱਥੇ ਆਫਲਾਈਨ ਹਾਜ਼ਰੀ ਲਾਈ ਜਾ ਰਹੀ ਹੈ। ਕੋਈ ਮੇਟ ਜਿਹੜਾ ਹੈ ਸਿਆਸੀ ਦਬਾਅ ਥੱਲੇ ਦਿੱਤਾ ਹੋਇਆ ਹੈ, ਤਾਂ ਉਹਦੇ ਕਹਿੰਦੇ ਨੇ ਵੀ ਉਹ ਉਹਦੇ ਜੇ ਮੋਬਾਈਲ ਤੇ ਨਾ ਹਾਜ਼ਰੀ ਲੱਗੀ ਤਾਂ ਉਹ ਵੀ ਅਸੀਂ ਜ਼ੀਰੋ ਕਰਾਂਗੇ। ਇਸ ਤਰ੍ਹਾਂ ਦੇ ਅਨੇਕਾਂ ਪਿੰਡ ਹੀ ਹਨ। ਜੇ ਝੰਗੜ ਭੈਣੀ ਦਾ ਮਸਟਰੋਲ ਅ, ਜਿਹੜਾ ਇੱਕ ਮਜ਼ਾਕ ਕਰਕੇ ਦੋ ਦਿਨਾਂ ਦਾ ਕੱਢਿਆ ਗਿਆ ਹੈ, ਤੇਰਾਂ ਬੰਦਿਆਂ ਦਾ, ਕਿਉਂਕਿ ਉਸ ਤਰ੍ਹਾਂ ਦਾ ਉੱਥੇ ਬਜਟ ਵੀ ਹੈ ਔਰ ਲਗਾਤਾਰ ਕੰਮ ਜਿਹੜਾ ਹੈਗਾ ਚੌਦਾਂ ਦਿਨਾਂ ਦਾ ਅਸੀਂ ਮੰਗ ਕੀਤੀ ਸੀ ਤਾਂ ਚੌਦਾਂ ਦਿਨ ਦਾ ਹੀ ਕੰਮ ਨਿਕਲਣਾ ਚਾਹੀਦਾ ਹੈ। ਅ, ਇੱਕ ਨੰਬਰ ਗੱਟੀ ਜਿਹੜਾ ਰੇਤਾ ਵਾਲੀ ਭੈਣੀ ਪੰਚਾਇਤ ਹੈ, ਤਾਂ ਉੱਥੋਂ ਦਾ ਵੀ ਕੰਮ ਜਿਹੜਾ ਹੈ ਵੀ ਉਹਨਾਂ ਨੇ ਪੰਜ ਦਿਨਾਂ ਦਾ ਕਰਵਾਇਆ ਹੈ, ਉਹਨਾਂ ਦਾ ਕੰਮ ਜਿਹੜਾ ਸੱਤ ਦਿਨਾਂ ਦਾ ਹੈਗਾ ਸੀ, ਤੇ ਉਹਦੇ ਵਿੱਚੋਂ ਜਿਹੜੀ ਉਹਨਾਂ ਦੀ ਹਾਜ਼ਰੀ ਚਾਰ ਦਿਨਾਂ ਦੀ ਕਹਿੰਦੇ ਨੇ ਅਸੀਂ ਪਾਵਾਂਗੇ। ਤਾਂ ਇਹ ਜਿਹੜੀਆਂ ਸਮੱਸਿਆ ਆ ਰਹੀਆਂ ਨੇ, ਜੇ ਡੀਸੀ ਮੈਡਮ ਜਾਂ ਜ਼ਿਲ੍ਹਾ ਪ੍ਰਸ਼ਾਸਨ ਇਹਦੇ ਵੱਲ ਧਿਆਨ ਨਹੀਂ ਦਿੰਦਾ ਤਾਂ ਜਿਹੜਾ ਫਾ- ਫਾਜ਼ਿਲਕਾ ਨਾਲ ਸੰਬੰਧਿਤ ਬੀਡੀਪੀਓ ਇੱਥੇ ਜਲਾਲਾਬਾਦ ਹੈ, ਉਹਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ, ਤਾਂ ਅਸੀਂ ਫਾਜ਼ਿਲਕਾ ਵੱਲੋਂ ਵੀ ਵੱਡੀ ਗਿਣਤੀ ਵਿੱਚ ਇਹਦੀ ਹਮਾਇਤ ਕਰਾਂਗੇ।
ਅਸੀਂ ਅੱਜ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਜ਼ਿਲ੍ਹਾ ਫਾਜ਼ਿਲਕਾ ਦੀ ਮੀਟਿੰਗ ਕੀਤੀ ਹੈ, ਜੋ ਕਿ ਲਗਾਤਾਰ ਮਜ਼ਦੂਰਾਂ ਨੂੰ ਸਮੱਸਿਆ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ, ਕਿਉਂਕਿ ਕਿਰਤੀਆਂ ਕੋਲ ਹੋਰ ਕੰਮ ਨਹੀਂ ਹੈ। ਉਹਨਾਂ ਦੇ ਲਈ ਵਰਦਾਨ ਬਣਿਆ ਸੀ ਨਰੇਗਾ। ਇੱਥੋਂ ਦੀਆਂ ਜਿਹੜੀਆਂ ਵੀ ਸਿਆਸੀ ਪਾਰਟੀਆਂ ਰਾਜ ਕਰਦੀਆਂ ਨੇ, ਉਹ ਲਗਾਤਾਰ ਮਜ਼ਦੂਰਾਂ ਗਰੀਬਾਂ ਦੇ ਹੱਕਾਂ ਤੇ ਡਾਕੇ ਮਾਰਦੀਆਂ ਨੇ। ਤੇ ਉੱਥੇ ਵੀ ਜਦੋਂ ਵੀ ਅਸੀਂ ਸਾਡੀ ਬੀਡੀਓ ਨਾਲ ਮੀਟਿੰਗ ਹੁੰਦੀ ਏ ਜਾਂ ਉੱਥੋਂ ਦੇ ਅਮਲੇ ਨਾਲ ਨਰੇਗਾ ਦੇ ਨਾਲ ਮੀਟਿੰਗ ਹੁੰਦੀ ਏ, ਉਹ ਮੰਨ ਜਾਂਦੇ ਨੇ ਕਿ ਅਸੀਂ ਨਰੇਗਾ ਨੂੰ ਪਾਰਦਰਸ਼ੀ ਢੰਗ ਨਾਲ ਚਲਾਉਂਦੇ ਹਾਂ, ਮੇਟ ਬਣਾਉਂਦੇ ਹਾਂ, ਪਲੱਸ ਜਿਹੜਾ ਨਰੇਗਾ ਦੇ ਮਜ਼ਦੂਰਾਂ ਨੂੰ ਕੰਮ ਦਿੰਦੇ ਹਾਂ, ਲਗਾਤਾਰ ਦਿੰਦੇ ਹਾਂ, ਪਰ ਦੋ ਦਿਨ ਜਾਂ ਤਿੰਨ ਦਿਨ ਕੰਮ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਕੰਮ ਬੰਦ ਕਰ ਲਿਆ ਜਾਂਦਾ ਹੈ। ਉਹਨਾਂ ਦੇ ਜਿਹੜੇ ਲੱਗੀਆਂ ਹਾਜ਼ਰੀਆਂ ਨੂੰ ਜ਼ੀਰੋ ਕਰ ਦਿੱਤਾ ਜਾਂਦਾ ਹੈ। ਇਹ ਸਾਰਾ ਸਿਆਸੀ ਪਾਰਟੀਆਂ ਦੇ ਦਬਾਅ ਥੱਲੇ ਕੀਤਾ ਜਾਂਦਾ ਹੈ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਜਿਹੜੇ ਇੱਥੇ ਤੋਂ ਪ੍ਰਸ਼ਾਸਨ ਹੈ ਕਿ ਇਹਨਾਂ ਐਮਐਲਆਂ ਦਾ, ਇਹਨਾਂ ਪ੍ਰਸ਼ਾਸਨਿਕ ਇਹਨਾਂ ਸਰਕਾਰਾਂ ਦਾ ਕੁਛ ਨਹੀਂ ਜਾਣਾ। ਤੁਸੀਂ ਪ੍ਰਸ਼ਾਸਨਿਕ ਢਾਂਚਾ ਹੋ, ਤੁਹਾਡੇ ਜਿਹੜੀ ਅਸੀਂ ਕਹਿ ਲਈਏ ਅਸੀਂ ਚੋਣ ਕਮਿਸ਼ਨਰ ਨੂੰ ਮੰਗ ਕਰ ਕਰਕੇ ਉਹਨਾਂ ਤੱਕ ਆਪਦੀ ਆਵਾਜ਼ ਪਹੁੰਚਾ ਕੇ ਅਸੀਂ ਤੁਹਾਨੂੰ ਸਸਪੈਂਡ ਕਰਾਉਣ ਤੱਕ ਜਾਵਾਂਗੇ। ਅਸੀਂ ਤੁਹਾਨੂੰ ਕਹਿੰਦੇ ਹਾਂ, ਫਿਰ ਚੇਤਾਵਨੀ ਦਿੰਦੇ ਹਾਂ, ਪਾਰਦਰਸ਼ੀ ਢੰਗ ਨਾਲ ਚਲਾਉਣ ਦੀ ਖੇਚਲ ਕਰੋ। ਜੇਕਰ ਨਾ ਚਲਾਇਆ ਗਿਆ, ਜਿਸ ਦਾ ਰਿਜ਼ਲਟ ਕੱਲ੍ਹ ਜਿਹੜਾ ਬਲਾਕ ਜਲਾਲਾਬਾਦ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਹੈ, ਅਣਮਿੱਥੇ ਸਮੇਂ ਦੇ ਲਈ ਇਹਨੂੰ ਬੰਦ ਕੀਤਾ ਜਾ ਰਿਹਾ ਹੈ। ਜੇਕਰ ਕੱਲ੍ਹ ਵੀ ਸਾਡਾ ਮਸਲਾ ਹੱਲ ਨਾ ਹੋਇਆ, ਭਾਵੇਂ ਰੋਡ ਬੰਦ ਕਰਨਾ ਪਿਆ।
ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਕੱਲ੍ਹ ਨੂੰ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਕਿਉਂਕਿ ਵਾਰ-ਵਾਰ ਜਿਹੜਾ ਡੀਸੀ ਨਾਲ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਇਹ ਜਿਹੜਾ ਮਜ਼ਦੂਰਾਂ ਦੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਹਨ। ਅਸੀਂ ਜਿਹੜਾ ਕੱਲ੍ਹ ਨੂੰ ਅਣਮਿੱਥੇ ਸਮੇਂ ਤੱਕ ਜਿਹੜਾ ਧਰਨਾ ਲਾਉਣ ਦੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਇਹ ਜਿਹੜਾ ਰੋਟੀ ਪਾਣੀ ਦਾ ਪ੍ਰਬੰਧ ਵੀ ਅਸੀਂ ਇੱਥੇ ਹੀ ਕਰਾਂਗੇ। ਤਾਂ ਜਿਹੜਾ ਲਗਾਤਾਰ ਇਹ ਬੀਡੀਓ ਹੈ ਜਾਂ ਇਹ ਡੀਸੀ ਹੈ ਜਾਂ ਏਡੀਸੀ ਜਿਹੜੇ ਗੜਬੜ ਕਰ ਰਹੇ ਨੇ ਸਿਆਸੀ ਦਬਾਅ ਦੇ ਥੱਲੇ, ਅਸੀਂ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਾਂਗੇ। ਤਾਂ ਅਸੀਂ ਜਿਹੜਾ ਲਗਾਤਾਰ ਇਸ ਤਰ੍ਹਾਂ ਦਾ ਧਰਨਾ ਪ੍ਰਦਰਸ਼ਨ ਕਰਾਂਗੇ, ਅਸੀਂ ਇਹ ਇਹਨਾਂ ਨੂੰ ਮਾਫ ਨਹੀਂ ਕਰਾਂਗੇ।